ਐਕਟਿਵਾ ਤੇ ਜਾਂਦਿਆਂ ਨੂੰਹ ਸੱਸ ਨਾਲ ਵਾਪਰ ਗਈ ਵੱਡੀ ਵਾਰਦਾਤ। ਲੁਟੇਰਿਆਂ ਨੇ ਨਹਿਰ ਦੇ ਕੰਢੇ ਜਿੱਥੇ ਦੋਨਾਂ ਨੂੰ ਰੋਕ ਕੇ ਕੀਤੀ ਲੁੱਟ, ਉੱਥੇ ਹੀ ਉਸ ਦੌਰਾਨ ਨੂੰਹ ਜਾ ਪਈ ਨਹਿਰ ਵਿੱਚ। ਪ੍ਰਸ਼ਾਸਨ ਦੇ ਵੱਲੋਂ ਗੋਤਾਖੋਰਾਂ ਦੀ ਮਦਦ ਦੇ ਨਾਲ ਕੀਤੀ ਜਾ ਰਹੀ ਹੈ ਭਾਲ। ਗੁਰਦਾਸਪੁਰ ਦੀ ਕਾਹਨੂੰਵਾਨ ਰੋਡ ਤੇ ਸਥਿਤ ਨਵਾਂ ਪਿੰਡ ਸਰਦਾਰਾ ਨੇੜੇ ਇੱਕ ਦਰਦਨਾਕ ਵਾਰਦਾਤ ਵਾਪਰੀ ਹੈ, ਜਦ ਕਸਬਾ ਧਾਰੀਵਾਲ ਦੀ ਰਹਿਣ ਵਾਲੀ ਨੂੰਹ ਸੱਸ ਐਕਟਿਵਾ ਤੋਂ ਰਾਹ ਜਾਂਦੇ ਹੋਏ ਨੂੰ ਨਹਿਰ ਦੇ ਕੰਢੇ ਕੁਝ ਅਣਪਛਾਤੇ ਲੁਟੇਰਿਆਂ ਦੇ ਵੱਲੋਂ ਉਹਨਾਂ ਨੂੰ ਰੋਕ ਕੇ ਦੋਨਾਂ ਦੇ ਨਾਲ ਲੁੱਟ ਕੀਤੀ ਗਈ। ਉਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਜਦ ਨੂੰਹ ਅਮਨਪ੍ਰੀਤ ਕੌਰ ਕੋਲੋਂ ਮੁੰਦਰੀ ਦੀ ਲੁੱਟ ਕਰ ਰਹੇ ਸਨ ਤਾਂ ਅਚਾਨਕ ਅਮਨਪ੍ਰੀਤ ਕੌਰ ਨਹਿਰ ਵਿੱਚ ਜਾ ਡਿੱਗੀ ਅਤੇ ਨਹਿਰ 'ਚ ਡੁੱਬ ਗਈ। ਉੱਥੇ ਇਸ ਵਾਰਦਾਤ ਤੋਂ ਬਾਅਦ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਅਤੇ ਉੱਥੇ ਹੀ ਇਲਾਕੇ ਦੇ ਲੋਕਾਂ ਦੇ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਵੀ ਦਿੱਤੀ ਗਈ। ਉਧਰ ਮੌਕੇ ਤੇ ਪਹੁੰਚੇ ਗੁਰਦਾਸਪੁਰ ਪੁਲਿਸ ਡੀਐਸਪੀ ਮੋਹਨ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੋਤਾਖੋਰਾਂ ਦੀ ਮਦਦ ਨਾਲ ਨਹਿਰ 'ਚ ਡੁੱਬੀ ਅਮਨਪ੍ਰੀਤ ਕੌਰ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਮਾਮਲਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਾਡਾ ਪਿੰਡ ਨਵਾਂ ਪਿੰਡ ਸਰਦਾਰਾ ਹੈ ਜੀ। ਇੱਕ ਕਰੀਬ ਡੇਢ ਕੁ ਵਜੇ ਨਾਲ ਇੱਥੇ ਇੱਕ ਲੁੱਟ ਦੀ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਦੋ ਲੇਡੀਜ਼ ਆ ਰਹੀਆਂ ਸੀ ਇੱਧਰੋਂ, ਉਹਨਾਂ ਨੂੰ ਦੋ ਚੋਰਾਂ ਵੱਲੋਂ ਡੱਕ ਕੇ ਉਹਨਾਂ ਕੋਲ ਗਹਿਣੇ ਗੁਣੇ ਖੋਹ ਕੇ ਮੁੜ ਕੇ ਘੋਲ ਮੁੱਦਾ ਹੁੰਦਿਆਂ ਹੁੰਦਿਆਂ ਇੱਧਰ ਕੁੜੀ ਸਾਈਡ ਤੇ ਹੋ ਗਈ। ਸਾਈਡ ਤੇ ਹੋਈ, ਜਦੋਂ ਮੁੰਦਰੀ ਖਿੱਚ ਰਹੀ ਤੇ ਉਹ ਕਿਤੇ ਕੁੜੀ ਨੂੰ ਧੱਕਾ ਵੱਜ ਗਿਆ, ਪਿੱਛੇ ਡਿੱਗੀ ਨਹਿਰ 'ਚ ਜੀ। ਇਹ ਤੱਕ ਹਾਂ, ਉਹਦੀ ਡੁੱਬ ਗਈ ਨਹਿਰ 'ਚ, ਅਜੇ ਤੱਕ ਉਹਦੀ ਡੈਡ ਬਾਡੀ ਲੱਭੀ ਨਹੀਂ।
ਬਚਾ ਕਿਹੜੇ ਪਿੰਡ ਦੀਆਂ ਨੇ ਕੁੜੀਆਂ?
ਇਹ ਧਾਰੀਵਾਲ ਪਿੰਡ ਦੀ ਜੀ, ਧਾਰੀਵਾਲ ਤੋਂ ਜੀ। ਹਾਂਜੀ।
ਤੁਹਾਡੇ ਪਿੰਡ ਦੀਆਂ?
ਨਹੀਂ, ਸਾਡੇ ਪਿੰਡ ਦੀ, ਧਾਰੀਵਾਲ ਦੀਆਂ ਜੀ।
ਅੱਛਾ, ਧਾਰੀਵਾਲ ਦੇ।
ਹਾਂ, ਇਹ ਧਾਰੀਵਾਲ ਤੋਂ ਲੇਲ ਪਿੰਡ ਜਾ ਰਹੀਆਂ ਸੀ ਆਪਣੇ ਪਿੰਡ ਉਧਰ ਜੀ ਇੱਧਰੋਂ।
ਤੇ ਲੁਟੇਰਿਆਂ ਦਾ ਕੋਈ ਇਹਨਾਂ ਨੇ ਦੱਸਿਆ ਹਾਲੇ ਤੱਕ ਜਾਂ ਨਹੀਂ?
ਨਹੀਂ, ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ।
ਪੁਲਿਸ ਕਦੋਂ ਆਈ?
ਪੁਲਿਸ ਅੱਧੇ ਘੰਟੇ ਬਾਅਦ ਆ ਗਈ ਟਾਈਮ ਤੇ ਜੀ।
ਹੁਣ ਕਰ ਰਹੀ ਛਾਣਬੀਣ?
ਹਾਂ, ਛਾਣਬੀਣ ਕਰ ਰਹੀ ਹੈ, ਵੇਖੋ ਹੁਣ ਅਗਲੀ ਕੀ ਬਣਦਾ।
ਆਏ ਗੋਤਾਖੋਰ?
ਗੋਤਾਖੋਰ ਵੀ ਆਏ ਹੋਏ ਨੇ ਸਾਰੇ, ਪੁਲਿਸ ਵਾਲੇ ਵੀ ਆਏ ਹੋਏ ਨੇ, ਵੇਖਦੇ ਨੇ, ਕ- ਕਰਦੇ ਪਏ ਨੇ ਸਾਰਾ ਕੰਮ।
ਅੱਜ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ। ਸਾਨੂੰ ਪਤਾ ਲੱਗਾ ਸੀ ਕਿ ਅਮਨਪ੍ਰੀਤ ਕੌਰ ਤੇ ਰੁਪਿੰਦਰ ਕੌਰ ਜਿਹੜੇ ਸਕੂਟਰ ਤੇ ਜਾ ਰਹੀਆਂ ਸੀ ਤੇ ਲੁਟੇਰਿਆਂ ਵੱਲੋਂ ਲੁੱਟਣ ਦੀ ਨੀਅਤ ਨਾਲ ਉਹਨਾਂ ਹੱਥੋਂ ਪਾਈ ਹੋਈ, ਜਿਸ ਦੌਰਾਨ ਜਿਹੜੀ ਲੜਕੀ ਅਮਨਪ੍ਰੀਤ ਕੌਰ ਨਹਿਰ ਵਿੱਚ ਡਿੱਗੀ ਹੈ। ਉਹ ਅਸੀਂ ਮੌਕੇ ਤੇ ਪਹੁੰਚੇ ਹਾਂ, ਤਫਤੀਸ਼ ਕਰ ਰਹੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ।
ਲਗਭਗ ਕਿੰਨੇ ਵਜੇ ਦੀ ਘਟਨਾ?
ਇਹ ਤਕਰੀਬਨ ਤਿੰਨ ਵਜੇ ਦੀ ਘਟਨਾ ਨਹੀਂ ਜੀ, ਪਹੁੰਚੇ ਹੋਏ ਆ, ਮੈਂ ਹੀ ਲੈ ਕੇ ਆਇਆ, ਗੋਤਾਖੋਰ ਲੱਗੇ ਹੋਏ ਆ।
ਜੇ ਪਰਿਵਾਰ ਵੱਲੋਂ ਸਵਾਲ ਉੱਠ ਹਾਂਜੀ ਲੱਗੇ ਹੋਏ ਆ।
ਅਸੀਂ ਗੋਤਾਖੋਰ ਲੈ ਕੇ ਆਏ ਹਾਂ, ਉਹ ਲੱਗੇ ਹੋਏ ਆ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਨਿਕਾਲ ਕੇ ਬਣਦੀ ਕਾਰਵਾਈ ਕੀਤੀ ਜਾਵੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।